ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਜਿਹੜੀ ਸਾਡੇ ਪਿੰਡ ਦੇ ਲਵੇ ਰਾਮਗੜ੍ਹ ਸੀਗਾ, ਉੱਥੇ ਬੜੀ ਇੱਕ ਮੰਦਭਾਗੀ ਜਿਹੜੀ ਘਟਨਾ ਹੋਈ ਤੀ ਉਦੋਂ। ਦੋ ਕੁ ਦਿਨ ਹੋ ਗਏ, ਜਿਹੜੀਆਂ ਇੱਥੇ ਗਰੀਬ ਪਰਿਵਾਰ ਦੀਆਂ ਚਾਲੀ ਪੰਜਾਹ ਵਿਚਾਰੀਆਂ ਜਿਹੜੀਆਂ ਅ, ਬੱਕਰੀਆਂ ਭੇਡਾਂ ਤੀ ਹੈਗੀਆਂ, ਉਹ ਮੱਚ ਗਈਆਂ ਸੀ, ਕਿਉਂਕਿ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਰਕੇ ਨਾ ਇੱਥੇ ਅੱਗ ਲੱਗ ਗਈ ਸੀਗੀ ਤੇ ਕਾਫੀ ਤੂੜੀ ਦਾ ਨਾੜ ਵੀ ਮੱਚ ਗਿਆ ਸੀਗਾ ਤੇ ਬਾਕੀ ਬੱਕਰੀਆਂ ਵੀ ਚਾਲੀ ਪੰਤਾਲੀ ਹੈਗੀਆਂ ਸੀ, ਉਹ ਵੀ ਵਿਚਾਰੀਆਂ ਜਿਉਂਦੀਆਂ ਮੱਚ ਗਈਆਂ ਦੀਆਂ। ਤੇ ਆਹ ਦੇਖੋ ਪਿੱਛੇ ਉਹ ਬਾੜਾ ਗਾ ਅ, ਜਿੱਥੇ ਬੱਕਰੀਆਂ ਬੰਨੀਆਂ ਹੋਈਆਂ ਤੇ ਤੁਹਾਨੂੰ ਦਿਖਾਨਾ ਮੈਂ। ਆਹ ਬਾੜਾ ਹੈਗਾ ਬੱਕਰੀਆਂ ਦਾ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਕਿ ਬੱਕਰੀਆਂ ਸਾਰੀਆਂ ਚਾਲੀ ਪੰਤਾਲੀ ਬੱਕਰੀਆਂ ਵਿਚਾਰੀਆਂ ਮਰ ਗਈਆਂ ਸੀ। ਅ, ਦੇਖੋ ਦਰਖਤ ਵੀ ਮੱਚ ਗਏ ਤੇ ਸਾਰੇ ਲਵੇ ਲਵੇ, ਪਤਾ ਨਹੀਂ ਕਿੱਦਾਂ ਵਿਚਾਰੀਆਂ ਦੀ ਜਾਨ ਨਿਕਲੀ ਹੋਊਗੀ। ਤੇ ਇਧਰ ਸਾਰੀ ਜਿਹੜੀ ਆਹ ਪੈਲੀਆਂ ਦੇ ਵਿੱਚ ਵੀ ਸਾਰੀਆਂ ਮੱਚ ਗਈ ਤੀ, ਆਹ ਸਾਰੀ ਤੂੜੀ ਵਾਲੀਆਂ ਸਿਸਟਮ ਤੀ ਜਿਹੜਾ, ਕਈਆਂ ਦੀ ਬਣਾਉਣ ਵਾਲੀ ਪਈ ਸੀ, ਕਈਆਂ ਦੀ ਬਣ ਗਈ ਸੀ। ਆਹ ਦੇਖੋ ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਸਾਰੀ ਅ, ਮੱਚ ਗਈ ਸੀ ਇਹ ਤੂੜੀ। ਤੇ ਆਹ ਬਾੜਾ ਸੀ ਬੱਕਰੀਆਂ ਦਾ, ਦੇਖੋ ਸਾਰੀਆਂ ਬੱਕਰੀਆਂ ਜਿਹੜੀਆਂ ਚਾਲੀ ਪੰਤਾਲੀ ਬੱਕਰੀਆਂ ਸੀ, ਉਹ ਵਿਚਾਰੀਆਂ ਮੱਚ ਗਈਆਂ ਸੀ। ਅੱਜ ਅਫਸੋਸ ਕਰਨ ਆਏ ਸੀ, ਬਹੁਤ ਮਾੜੀ ਗੱਲ ਹੋਈ ਹੈਗੀ। ਤੇ ਬਾਕੀ ਆਜੋ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਉਹਨਾਂ ਦਾ ਘਰ-ਬਾਰ ਵੀ ਦਿਖਾਉਂਦੇ ਆਂਗੇ ਅ, ਜਿਨ੍ਹਾਂ ਦਾ ਹੈਗਾ ਸੀਗਾ ਵਿਚਾਰਿਆਂ ਦੇ। ਬਾਪੂ ਜੀ ਨਾਲ ਹੋ ਸਕਿਆ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ ਤੇ ਜਿੱਦਾਂ ਵੀ ਹੋਊਗਾ ਆਪਾਂ ਦੇਖਦੇ ਆਂਗੇ। ਤੇ ਆਜੋ ਤੁਹਾਨੂੰ ਘਰ-ਬਾਰ ਵੀ ਦਿਖਾਉਂਦੇ ਆਂਗੇ ਉਹਨਾਂ ਦਾ ਵੀ ਕਿੱਦਾਂ ਸੀਗਾ, ਕੀ ਸਿਸਟਮ ਸੀਗਾ। ਤੇ ਅਸੀਂ ਤਾਂ ਵੈਸੇ ਅੱਜ ਅਫਸੋਸ ਕਰਨ ਆਏ ਸੀਗੇ, ਬਹੁਤ ਜਿਹੜੀ ਮੰਦਭਾਗੀ ਘਟਨਾ ਵਾਪਰੀ ਸੀਗੀ ਇਹਨਾਂ ਦੇ ਨਾਲ। ਤੇ ਆਹ ਉਹ ਅ, ਗਰੀਬ ਪਰਿਵਾਰ ਦਾ ਮਕਾਨ ਹੈਗਾ, ਘਰ ਹੈਗਾ, ਤੇ ਜਿਨ੍ਹਾਂ ਨਾਲ ਇਹ ਅਣਸੁਖਾਵੀਂ ਘਟਨਾ ਵਾਪਰੀ ਸੀਗੀ। ਤੇ ਅਸੀਂ ਤਾਂ ਵੈਸੇ ਅਫਸੋਸ ਕਰਨ ਆਏ ਸੀਗੇ ਅੱਜ। ਤੇ ਆਹ ਉਸ ਗਰੀਬ ਪਰਿਵਾਰ ਦਾ ਘਰ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਚਾਲੀ ਤੋਂ ਪੰਤਾਲੀ ਬੱਕਰੀਆਂ ਤੇ ਜਿਹੜੀਆਂ ਵਿੱਚ ਭੇਡਾਂ ਭੂਡਾਂ ਲਾ ਕੇ ਜਿਹੜੀਆਂ ਵਿਚਾਰੀਆਂ ਖਤਮ ਹੋ ਗਈਆਂ। ਤੇ ਆਹ ਸੀਗੇ ਉਹ ਬਾਪੂ ਜੀ। ਬਾਪੂ ਜੀ, ਕੀ ਨਾਮ ਆ ਜੀ ਆਪਣਾ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਹੈ ਜੀ। ਬਾਪੂ ਜੀ, ਬਹੁਤ ਮਾੜੀ ਘਟਨਾ ਵਾਪਰੀ ਹੈ ਨਾ?
ਤਾਂ ਹੁਣ ਉਤਲੇ ਨੂੰ ਪਤਾ ਹੈ ਜਾਂ ਉਹਨਾਂ ਨੂੰ ਪਤਾ ਜਿਹੜਿਆਂ ਦੀ ਜਾਨ ਨਿਕਲੀ ਅੱਗ 'ਚ।
ਇਹ ਪਤਾ ਲੱਗਿਆ ਜੀ ਕੁਛ ਕਿੱਦਾਂ ਇਹ ਹੋਇਆ ਸੀਗਾ?
ਪਤਾ ਤਾਂ ਹੁਣ ਜੀ ਸੁੱਚ ਨੇ ਅੱਗ ਲਾਈ ਤੀ, ਅੱਗ ਤਾਂ ਲਵੇ ਲਾਉਣੀ ਨਹੀਂ ਤੀ। ਮੈਂ ਲੋਕਾਂ ਨੂੰ ਦੱਸਦਾ ਫਿਰਿਆ ਵੀ ਅੱਗ ਨਾ ਪੈ ਜੇ, ਉਹ ਕੁੱਪ ਨੂੰ ਨਾ ਪੈ ਜੇ, ਉਹ ਉਧਰ ਕਰਚੇ ਖੜੇ ਨੇ, ਕਰਚਿਆਂ ਨੂੰ ਨਾ ਪੈ ਜੇ। ਆਪਦੇ ਕਨੀ ਤਾਂ ਸੋਚੀ ਨਹੀਂ ਵੀ ਮੇਰੇ ਤਾਂ ਲਵੀ ਨਹੀਂ ਅੱਗ।
ਅੱਗੇ ਜੀ ਅੱਠ ਵਜੇ ਲਾਈਟ ਭੱਜ ਜਾਂਦੀ ਸੀ।
ਛੱਡੀ ਵੀ ਕਰ ਲਈ ਤੀ।
ਇਹ ਉਹਦੇ ਲਾਈਟ ਵਧਾਤੀ। ਜਿਹੜੇ ਆਪਣੇ ਜ਼ਿਮੀਦਾਰ ਹੁੰਦੇ ਨੇ, ਇਹ ਕਹਿੰਦੇ ਸਾਡੀਆਂ ਮੱਕੀਆਂ ਸੁੱਕ ਗਈਆਂ, ਉਹ ਸਾਡਾ ਆਹ ਸੁੱਕ ਗਿਆ।
ਮੱਕੀਆਂ ਨੇ ਉਹ
ਧਰਨਾ ਲਾ ਲਾ ਕੇ ਲਾਈਟਾਂ ਛਡਾਉਂਦੇ ਨੇ ਵੀ ਲਾਈਟ ਛੱਡਣੀ ਚਾਹੀਦੀ ਹੈ।
ਨਹੀਂ ਰਾਤ ਰਾਤ ਨੂੰ ਉੱਠ ਕੇ ਨਹੀਂ ਰਾਜੀ ਹੁਣ।
ਆਹ ਗੱਲਾਂ ਹੋਈਆਂ ਨੇ, ਇਹ ਤਾਂ ਲਾਈਟ ਛੱਡੀ ਆ ਉਹਦੇ।
ਅੱਛਾ, ਸੀਰੀ ਸਾਂਝੀ ਰਲਣੋਂ ਹਟ ਗਏ।
ਆਪਣੇ ਕਿੰਨੇ ਕੁ ਪਸ਼ੂ ਸੀਗੇ ਜੀ ਇਹ?
ਮੇਰੇ ਜੀ ਪਸ਼ੂ ਚਾਲੀ ਤੇ।
ਤੇ ਕੋਈ ਪ੍ਰਸ਼ਾਸਨ ਵੱਲੋਂ ਆਇਆ ਸੀਗਾ?
ਆਏ ਤੇ ਸਾਰਾ ਕੁਛ ਹੀ ਆਏ ਤੇ ਪਟਵਾਰੀ
ਬਸ ਝੂਠੀ ਤਸੱਲੀ ਉਹ ਦੇ ਕੇ ਗਏ ਨੇ ਜਾਂ ਕੋਈ ਮਦਦ ਦਾ ਵੀ? ਅ,
ਹਜੇ ਕੋਈ ਕੁਛ ਨਹੀਂ ਕਰਿਆ ਉਹਨਾਂ ਨੇ। ਉਹ ਤਾਂ ਕਹਿੰਦੇ ਕਿ ਵੋਟਾਂ ਤੋਂ ਬਾਅਦ ਕਨੈਕਸ਼ਨ ਹੈ, ਆਹ ਲੋਨ ਜੋਨ ਚਾਪਤਾ ਹੈ। ਕੱਲ੍ਹ ਉਹ ਇੱਕ ਪ੍ਰਧਾਨ ਨੇ ਕਿਹਾ ਸੀ, ਕਹਿੰਦਾ ਜੇ ਕਤਲ ਹੋ ਗਿਆ, ਕੋਈ ਐਸ ਐਚ ਓ ਸੀ, ਪਟਵਾਰੀ ਸੀ, ਤਹਿਸੀਲਦਾਰ ਸੀ, ਐਸ ਡੀ ਓ ਸੀ, ਉਹ ਕਹਿੰਦਾ ਜੇ ਕਤਲ ਹੋ ਜੇ, ਕਹਿੰਦਾ ਤੂੰ ਜਾਂਦਾ ਨਹੀਂ, ਕਹਿੰਦਾ ਫੜਨ ਜਾਵਾਂਗੇ, ਕਹਿੰਦਾ ਫਿਰ ਉਹਦੇ ਬਾਰੇ ਚੋਣ ਜਾਬਤਾ ਕਿੱਧਰ ਜਾਂਦਾ? ਇਹ ਮੱਚੇ ਪਸ਼ੂਆਂ ਦੇ ਵਾਰੀ ਤਾਂ ਚੋਣ ਜਾਬਤਾ ਹੋ ਗਿਆ
ਅਸਲੀ ਜਿਹੜਾ ਇਹ ਮਹਿਕਮਾ ਹੈ
ਬਿਲਕੁਲ ਜੀ, ਬਿਲਕੁਲ।
ਵੀ ਉਹਦੇ ਬਾਰੇ
ਜੀ, ਇਹ ਇਹ ਸਮਾਰ ਦਾ ਸਮੂਰ ਦਾ ਨਹੀਂ ਹੈ। ਲਾਈਟਾਂ ਪਹਿਲਾਂ ਆਹੀ ਆਹੀ ਦੇਖ ਲਓ, ਸਾਡੇ ਤਾਰਾਂ ਕਿਵੇਂ ਲਟਕਦੀਆਂ ਨੇ।
ਲਾਈਟਾਂ ਸਮਾਰਦੇ ਨਹੀਂ,
ਬਿਲਕੁਲ ਬਿਲਕੁਲ ਦਿਸ ਰਹੀਆਂ ਨੇ ਜੀ।
ਹਾਂ ਹਾਂ, ਉਹ ਸੁੱਚ ਚੜ੍ਹਦੀ ਨਹੀਂ ਹੁਣ, ਸਪਾਰਕਾਂ ਹਟਾਉਂਦੀ ਨਹੀਂ।
ਉਧਰਲੇ ਪਾਸੇ ਉਹੀ ਲਮਕ ਰਹੀ ਹੈ। ਹੁਣ ਪਤਾ ਕੀ ਹੈ, ਤਨਖਾਹਾਂ ਦਾ ਹੀ ਮਸਲਾ ਹੈ।
ਆਹ ਦੇਖ ਲਓ,
ਬਿਲਕੁਲ ਜੀ, ਬਿਲਕੁਲ।
ਨਹਿਰਾਂ ਤੇ ਰੱਖਣੋਂ ਹਟ ਗਏ, ਠੇਕਿਆਂ ਤੇ ਦੇਣ ਲੱਗ ਗਏ। ਠੇਕੇ ਵਾਲਾ ਵਿੱਚੋਂ ਕਰ ਜਾਂਦਾ ਆਪਦੇ ਮੋਟੇ ਪੈਸਿਆਂ ਦਾ ਕੰਮ।
ਹੁਣ ਕਹਿੰਦੇ ਨੇ ਪ੍ਰਾਈਵੇਟ ਹੈ ਜੀ ਇਹ ਤਾਂ।
ਤਾਰਾਂ ਦੇਖ ਲਓ,
ਜੇ ਆਪਾਂ ਗੱਲ ਕਰੀਏ ਤਾਂ ਇੱਥੇ ਜਿਹੜਾ ਹੋਰ ਵੀ ਅ, ਪ੍ਰਸ਼ਾਸਨ ਦੀ ਅਣਗਹਿਲੀ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਦੋਂ ਲਾਈਟ ਛੱਡੀ ਗਈ ਹੈਗੀ ਉਹ ਪੂਰੀ ਅ, ਜਿਹੜੀ ਸਪਾਰਕ ਹੋਈ ਹੈਗੀ। ਤੇ ਆਹ ਪਿੱਛੇ ਤੁਸੀਂ ਦੇਖ ਸਕਦੇ ਹੋਗੇ, ਆਹ ਪਿੱਛੇ ਵੀ ਤਾਰਾਂ ਨੇਗੀਆਂ ਜਿਹੜੀਆਂ ਇੱਦਾਂ ਹੀ ਤਾਰਾਂ ਤੂਰਾਂ ਜਿਹੀਆਂ ਹੀ ਫਿਰਦੀਆਂ ਨੇਗੀਆਂ ਇਹ। ਤੇ ਇਹਨਾਂ ਕਣੀ ਵੀ ਗੌਰ ਕਰਨ ਦੀ ਲੋੜ ਆ, ਕਿਉਂਕਿ ਅ, ਜੇ ਇਹਨਾਂ ਕਣੀ ਗੌਰ ਕਰਾਂਗੇ ਹੋ ਸਕਦਾ ਕੋਈ ਅੱਗੇ ਵਾਸਤੇ ਇਹੋ ਜਿਹੀ ਘਟਨਾ ਜਿਹੜੀ ਵਾਪਰਨੀ ਹੁੰਦੀ ਆ ਨਾ ਵਾਪਰੇ। ਤੇ ਅਸੀਂ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂਗੇ ਵੀ ਇਹ ਚੀਜ਼ਾਂ ਨਾਲ ਜ਼ਰੂਰ ਥੋੜ੍ਹਾ ਬਹੁਤਾ ਉਹ ਕਰਿਆ ਜਾਵੇ ਤੇ ਬਾਕੀ ਇਹ ਗਰੀਬ ਪਰਿਵਾਰ ਦੀ ਜ਼ਰੂਰ ਥੋੜ੍ਹੀ ਬਹੁਤੀ ਮਦਦ ਕਰੀ ਜਾਵੇ ਜਿੰਨਾ ਵੀ ਹੋ ਸਕਦਾ ਗਾ। ਤਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਆਂਗੇ। ਤੇ ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖ ਰਹੇ ਨੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅ, ਤਾਂ ਜੋ ਜਿਹੜੀ ਅ, ਇਹੋ ਜਿਹੇ ਗਰੀਬ ਪਰਿਵਾਰ ਦੀ,
ਮਗਰੋਂ ਰਾਤ ਨੂੰ ਬਿਜਲੀ ਵਾਲੇ ਕਹਿੰਦੇ ਆਪਾਂ ਸੁੱਚ ਸਪਾਰਕ ਹੋਏ ਆਪਣੇ ਤੇ ਉਹ ਨਾ ਹੋ ਜੇ।
ਠੀਕ ਹੈ ਜੀ, ਇਹੋ ਜਿਹੇ ਪਰਿਵਾਰ ਦੀ ਆਪਾਂ ਹੈਲਪ ਕਰੀਏ ਤਾਂ ਚੰਗੀ ਗੱਲ ਹੈਗੀ।
ਉਹ ਮੌਕੇ ਦਾ ਉਰੇ ਸੀ, ਉਹਨੇ ਜਾ ਕੇ ਹਟਾ ਤੇ ਕਹਿੰਦਾ।
ਇਹ ਸਰਪੰਚ ਸਾਹਿਬ ਜੇ ਦੇਖਿਆ ਜਾਵੇ ਅ, ਤਾਂ ਬਹੁਤ ਘਟਨਾ ਵੀ ਬਹੁਤ ਮਾੜੀ ਆ ਨਾ ਇਹ।
ਬਹੁਤ ਜ਼ਿਆਦਾ ਮਾੜੀ ਹੈ ਜੀ, ਬੇਜ਼ਬਾਨ ਨਾ। ਇਹ ਤੇ ਇਹਦੇ- ਇਹ ਤਾਂ ਸਰਕਾਰ ਦੀ ਅਣਗਹਿਲੀ ਆ ਜੀ। ਇਹ ਟਰਾਂਸਫਾਰਮ ਦਾ ਉੱਤੋਂ ਜੋੜਾ ਲੀਕ ਹੋਇਆ ਜੀ, ਉਹ ਤੋਂ ਸਪਾਰਕ ਹੋਇਆ ਜੀ, ਉੱਥੇ ਉਹ 'ਚ ਸਪਾਰਕ ਹੋਇਆ ਜੀ ਉੱਥੋਂ। ਇਹਦੇ ਤਾਂ ਕਿਸੇ ਦਾ ਕੋਈ ਦੋਸ਼ ਕਸੂਰ ਨਹੀਂ, ਕਿਸੇ ਜੱਟ ਨੇ ਲਾਈ, ਕਿਸੇ ਕਿਸਾਨ ਨੇ ਲਾਈ ਜੀ। ਇਹ ਸਾਡਾ ਬਾਪੂ ਹੀ ਗਰੀਬ ਬੰਦਾ ਵਿਚਾਰਾ, ਇਹਦੇ 'ਚ ਕਿਹੜੀ ਮੁਆਵਜ਼ਾ ਅੜਦਾ ਇਹਦਾ ਦੱਸੋ?
ਪਰ ਸਰਕਾਰ ਤਾਂ ਪਿੱਛੇ ਕਹਿੰਦੀ ਸੀ ਵੀ ਜੇ ਬੱਕਰੀ ਮਰਦੀ ਆ, ਮੁਰਗੀ ਮਰਦੀ ਆ, ਉਹਦੇ ਵੀ ਪੈਸੇ ਦੇਵਾਂਗੇ, ਪਰ ਇਹਨਾਂ ਗਰੀਬ ਦੀ ਕੋਈ ਸੁਣਦਾ ਲੱਗਦਾ ਨਹੀਂਗਾ।
ਨਾ ਜੀ ਨਾ, ਅੱਜ ਤੱਕ ਨਹੀਂ ਮਿਲਿਆ। ਆਹ ਹੜ੍ਹਾਂ ਕਿੰਨੇ ਨੁਕਸਾਨ ਹੋਏ ਨੇ ਜੀ। ਕਿਸੇ ਨੂੰ ਕੋਈ ਕਹਦੇ ਪੰਜਾਬ 'ਚ ਸਾਨੂੰ ਕਿਸੇ ਚੀਜ਼ ਦਾ ਮੁਆਵਜ਼ਾ ਮਿਲਿਆ, ਕਿਤੇ ਖੇਤੀ ਦਾ, ਕਿਤੇ ਫਸਲ ਦਾ, ਕਿਤੇ ਕੁਛ ਦਾ, ਕਿਤੇ ਕੋਈ ਚੀਜ਼ ਮਿਲੀ ਹੋਵੇ ਕਿਸੇ ਨੂੰ? ਇਹਦੇ ਵਿੱਚ ਕਿ ਇਹਦੇ 'ਚ ਕਿਹੜੀ ਦੇਖਣ ਦੀ ਲੋੜ ਹੈ? ਇਹ 'ਚ ਕਿਹੜੇ ਮੁਆਇਨੇ ਦੀ ਲੋੜ ਹੈ?
ਇਹਦਾ ਸਾਰਾ ਕੁਝ ਅੱਖਾਂ ਸਾਹਮਣੇ ਹੀ ਹੈ ਜੀ।
ਸਾਰੇ ਅਫਸਰ ਆ ਕੇ ਦੇਖ ਗਏ
ਇਹ ਤਾਂ ਕੁੱਲ ਦੇਖ ਗਏ ਜੀ, ਵੱਡੇ ਤੋਂ ਵੱਡੇ ਅਫਸਰ ਤੱਕ।
ਹੈ ਜੀ। ਬਹੁਤ ਵੱਡਾ ਨੁਕਸਾਨ ਹੋਇਆ ਜੀ। ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਮਾਨ ਸਾਹਿਬ, ਇਹਨਾਂ ਦਾ ਪ੍ਰੀਖਿਆ ਨਾ ਲਵੋ ਇਹਨਾਂ ਦੀ, ਇਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਨਗਦ ਦੇ ਦਿਓ। ਕੋਈ ਇਤਰਾਜ਼ ਨਹੀਂ ਕਰਦਾ ਸਾਡੇ ਪਿੰਡ 'ਚ। ਜੋ ਤੁਸੀਂ ਕਹੋ, ਅਸੀਂ ਤਾਂ ਸੌ ਪਿੰਡ ਇਕੱਠਾ ਕਰਦੇ ਨੇ ਵੀ ਸਾਨੂੰ ਚੋਣ ਜਾਬਤਾ ਕੋਈ ਇਤਰਾਜ਼ ਨਹੀਂ ਜੀ, ਕੋਈ ਸਾਡੇ ਤੇ ਚੋਣ ਜਾਬਤਾ ਲਾਗੂ ਨਹੀਂ। ਇਹਨਾਂ ਦਾ ਜੋ ਕੁਝ ਹੋਇਆ, ਇਹਨਾਂ ਦੀ ਭਰਪਾਈ ਕਰੋ ਜੀ। ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ, ਇਹ ਸਾਡੀ ਬੇਨਤੀ ਹੈ।